ਮੈਂ ਕੱਲ ਸੀਮ ਸਾਹਿਬ ਅਗਿਆਣਾ ਦੇ ਦੌਰੇ ਤੇ ਸੀ ਔਰ ਅੱਜ ਵੀ ਉਹਨਾਂ ਦੇ ਵੱਲੋਂ ਵੈਸਟ ਹਲਕੇ ਦੇ ਕਈ ਜਗ੍ਹਾ-ਕੱਖ ਜਗ੍ਹਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਵੈਸਟ ਸੀਟ 2 ਲੈ ਕੇ ਉਹ ਕਹਿੰਨੇ ਕਿ ਜਿਹੜਾ ਕੈਂਡੀਡੇਟ ਆ ਆਮ ਆਦਮੀ ਪਾਰਟੀ ਦਾ ਹੋਊਗਾ ਅਗਰ ਇਹਨਾਂ ਨੂੰ ਜਿਤਾਉਣ ਦਾ ਕੰਮ ਹੋਵੇ। ਬਿਲਕੁਲ ਉਹਨਾਂ ਨੇ ਸਟੇਜ ਤੋਂ ਕੇਜਰੀਵਾਲ ਸਾਹਿਬ ਨੇ ਕਿਹਾ ਸੀਐਮ ਸਾਹਿਬ ਨੇ ਨਹੀਂ ਕਿ ਭਾ ਜੀਪੀ ਔਰ ਕਾਂਗਰਸ ਨੂੰ ਵੋਟ ਪਾਉਂਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ ਜਿਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਕੈਂਡੀਡੇਟ ਵੀ ਨਹੀਂ ਕਿਹਾ ਐਮ ਐਲ ਏ ਨੂੰ ਵਿਧਾਇਕ ਨੂੰ ਵੋਟ ਪਾਉਂਗੇ ਤਾਂ ਹੀ ਤੁਹਾਡੇ ਕੰਮ ਹੋਣਗੇ ਦੇਖੋ ਇੱਕ ਤਾਂ ਸਾਡੇ ਮਹਿਮਾਨ ਹੈ ਪੰਜਾਬੀ ਉਹਨਾਂ ਦਾ ਸਵਾਗਤ ਕਰ ਰਿਹਾ ਲੁਧਿਆਣਾ ਵੈਸਟ 'ਚ ਤੇ ਉਹ ਸਾਨੂੰ ਧਮਕੀਆਂ ਦੇ ਰਹੇ ਹੈਗੇ ਆ ਵੀ ਜੇ ਵੋਟ ਨਹੀਂ ਪਾਉਂਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ ਮੈਂ ਉਹਨਾਂ ਨੂੰ ਇੱਕ ਸਵਾਲ ਇਹ ਪੁੱਛਣਾ ਚਾਹਨੀ ਆ ਕਿ ਫਿਰ ਦਿੱਲੀ ਵੀ ਇਦਾਂ ਹੀ ਚੱਲੂ ਫਿਰ ਅੱਜ ਉਹ ਜੋ ਸਟੇਜ ਤੇ ਕੱਲ ਬੋਲ ਕੇ ਗਏ ਐ ਦਿੱਲੀ ਜਾਣ ਤੋਂ ਬਾਅਦ ਉੱਥੇ ਰੋਣ ਨਾ ਜਾ ਕੇ ਦਿੱਲੀ ਵੀ ਆਮ ਆਦਮੀ ਪਾਰਟੀ ਆਪੋਜੀਸ਼ਨ ਚ ਹੈ ਜਦੋਂ ਉਹਨਾਂ ਦੇ ਵਿਧਾਇਕਾਂ ਦੇ ਕੰਮ ਨਹੀਂ ਹੋਣਗੇ ਜੇ ਸੈਂਟਰ ਸਰਕਾਰ ਜਾਂ ਦਿੱਲੀ ਸਰਕਾਰ ਉਹਨਾਂ ਨੂੰ ਕਿਸੇ ਵੀ ਕੰਮ ਤੋਂ ਰੋਕੇਗੀ ਤੇ ਫਿਰ ਰੋਣ ਨਾ ਫਿਰ ਵੀ ਆਮ ਚੁੱਪ ਕਰਕੇ ਆਰਾਮ ਨਾਲ ਆਪਣੇ ਘਰ ਬੈਠ ਜਾਣ ਇਹ ਤਾਂ ਇੱਕੋ ਦਮ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਆ ਕੇ ਗੱਲ ਕਰਨਾ ਪੰਜਾਬੀਆਂ ਨੂੰ ਸੋਚਣਾ ਪਏਗਾ ਅਮ ਆ ਮੈਂ ਕਿਸ ਤਰੀਕੇ ਨਾਲ ਤਿਆਰੀਆਂ ਨੇ ਤੁਹਾਡੇ ਵੱਲੋਂ ਵੀ ਜਿਹੜਾ ਟਿਕਟ ਦਾ ਜਿਸ ਤਰੀਕੇ ਨਾਲ ਪਹਿਲਾਂ ਫਾਈਟ ਕੀਤੀ ਗਈ ਆ ਉਹ ਵੀ ਉਪਚੋਣ ਆਈ ਹੀ ਆ ਦੇਖੋ ਹੱਲੇ ਨਾਈ ਇਲੈਕਸ਼ਨ ਅਨਾਉਂਸ ਅਨਾਉਂਸ ਹੋਇਆ ਹੈ ਔਰ ਟਿਕਟ ਵੀ ਨਹੀਂ ਅਨਾਉਂਸ ਹੋਈ ਆਮ ਆਦਮੀ ਪਾਰਟੀ ਨੇ ਪਹਿਲਾਂ ਟਿਕਟ ਅਨਾਉਂਸ ਕਰਤੀ ਲੁਧਿਆਣਾ ਵੈਸਟ ਨੂੰ ਆਸ਼ੂ ਜੀ ਨੇ ਦੋ ਵਾਰ रिप्रेजेंट ਕੀਤਾ ਐਜ਼ ਐਮਐਲਏ ਤਾਂ ਸਾਡੀ ਇੱਕ ਮੋਰਲ ਰਿਸਪੌਂਸਿਬਿਲਟੀ ਹੈ ਕਿ ਜੇ ਇੱਥੇ ਕੋਈ ਵੀ ਗੱਲ ਹੁੰਦੀ ਹੈ ਲੁਧਿਆਣਾ ਵੈਸਟ ਦੇ ਵਿੱਚ ਕੋਈ ਵੀ ਇਸ਼ੂ ਹੈ ਕੋਈ ਵੀ ਮੁੱਦਾ ਆ ਤਾਂ ਅਸੀਂ ਉਹਦੇ ਲਈ ਅੱਗੇ ਵਧ ਕੇ ਉਹਦਾ ਜਵਾਬ ਵੀ ਦਈਏ ਤੇ ਜੇ ਕੋਈ ਗਲਤ ਕੰਮ ਹੋ ਰਿਹਾ ਹੈ ਤਾਂ ਉਹਦਾ ਵਿਰੋਧ ਵੀ ਕਰੀਏ ਸੋ ਅਸੀਂ ਉਸ ਫਰੰਟ ਤੇ ਲੜ रहे हैं और आशु जी तो हमेशा ही हर मुद्दे आते हर फ्रंट ते लड़ते हैं चाहे वो कैंडिडेट होन चाहे वो लीडर होन चाहे वो वर्किंग प्रधान हो मेडिकल कितने दिया नहीं टिकट तुम ले है कोई आ, हले बहुत जल्दी है कुछ भी कहना आ, देखो लड़ना तो है गई है जो तो इलेक्शन अनाउंस होंगे वो तो देखेंगे कि ਮਾਹੌਲ ਨੂੰ ਕਿਵੇਂ ਦੇਖਿਆ ਇਸ ਤਰੀਕੇ ਦੇ ਨਾਲ ਚਰਚਾ ਹੋ ਵੀ ਨੇ ਔਰ ਕਿਤਨਾ ਕਿਤੇ ਉਚੋਣ ਆਈ ਹੈ ਮੀਟਿੰਗਾਂ ਦਾ ਦੌਰ ਵੀ ਜਾ ਰਹੀ ਹੈ ਦੂਸਰੇ ਪਾਸੇ ਵਿਰੋਧੀ ਵੀ ਲਗਾਤਾਰ ਸਵਾਲ ਖੜੇ ਕਰ ਰਹੇ ਨੇ ਆ ਮੈਨੂੰ ਲੱਗਦਾ ਵੀ ਸ਼ਾਇਦ ਲੜਾਈ ਕੈਂਡੀਡੇਟ ਦੀ بجائے ਨਾ ਭਗਵੰਤ ਮਾਨ ਔਰ ਕੇਜਰੀਵਾਲ ਜੀ ਨਾਲ ਹੈ ਔਰ ਲੜਾਈ ਮੁੱਦਿਆਂ ਦੀ ਹੈ ਤਿੰਨ ਉਹਨਾਂ ਨੇ ਕੱਲ ਸਟੇਜ ਤੋਂ ਕਿਹਾ ਵੀ ਅਸੀਂ 3 ਸਾਲਾਂ ਚ ਬੜਾ ਕੰਮ ਕੀਤਾ ਤੁਸੀਂ ਵਾਅਦੇ ਵਾਲੀ ਸਰਕਾਰ ਸੀ ਤੁਸੀਂ ਵਾਅਦੇ ਤੇ ਆਏ ਸੀ ਅਸੀਂ ਕੰਮ ਕਰਾਂਗੇ ਪਰ ਮੈਨੂੰ ਲੁਧਿਆਣਾ ਵੈਸਟ ਦੇ ਵਿੱਚ ਕੋਈ ਕੰਮ ਹੋਇਆ ਹੋਇਆ ਦਿਖਦਾ ਨਹੀਂ ਹੱਲੇ ਤਾਂ ਉਹ ਆਸ਼ੂ ਜੀ ਨੇ ਜਿਹੜੇ ਕੰਮ ਕੀਤੇ ਸੀ ਉਹਨਾਂ ਪੱਤਿਆਂ ਤੇ ਖੇਡ ਰਿਆ ਵੀ ਅਸੀਂ ਆਰਓ ਯੂ ਵੀ ਬਣਾਤਾ ਸੰਜੀਵ ਅਰੋੜਾ ਜੀ ਕਹਿ ਰਹੇ ਆ ਸ਼ਾਇਦ ਸਾਰੀ ਲੁਧਿਆਣਾ ਵੈਸਟ ਛੱਡੋ ਲੁਧਿਆਣੇ ਤੱਕ ਨੂੰ ਪਤਾ ਹੈ ਵੀ ਆਰਓ ਵੀ ਆਰਯੂ ਵੀ ਕਹਨੇ ਬਣਾਇਆ ਜੀ ਅਸੀਂ ਲੇਅਰ ਵੈਲੀਆਂ ਬਣਾਈਆਂ ਸਾਰੀ ਲੁਧਿਆਣਾ ਵੈਸਟ ਨੂੰ ਪਤਾ ਸਭ ਤੋਂ ਵਧੀਆ ਸਾਰੇ ਪੰਜਾਬ ਦੇ ਵਿੱਚੋਂ ਜੇ ਸੜਕਾਂ ਸੀਗੀਆਂ ਲੁਧਿਆਣਾ ਵੈਸਟ ਦੀਆਂ ਜਿਹੜੀਆਂ 3 ਸਾਲਾਂ ਦੇ ਵਿੱਚ ਗੱਡੇ ਨਾਲ ਭਰ ਗਈਆਂ ਇਹਨਾਂ ਤੋਂ ਪੈਚ ਵੀ ਨਹੀਂ ਕਰਵਾ ਹੋਏ ਔਰ ਆ ਜੇ ਗੱਲ ਕਰਾਂ ਨਾ ਅੱਜ ਉਹਨਾਂ ਨੇ ਪੋਸਟ ਪਾਈ ਹੈ ਵੀ ਜੀ ਸਾਡਾ ਅਸੀਂ ਨਵਾਂ 에어ਪੋਰਟ ਦੇਣ ਜਾ ਰਹੇ ਹਾਂ ਤਾਂ ਸੰਜੀਵ ਜੀ ਨੂੰ ਕੇਜਰੀਵਾਲ ਜੀ ਨੂੰ ਔਰ ਸਭ ਤੋਂ ਪਹਿਲਾਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਇਹ ਸਵਾਲ ਹੈ ਕਿ ਜਿਹੜਾ 에어ਪੋਰਟ ਹੈ 3 ਸਾਲ ਪਹਿਲਾਂ ਕੰਪਲੀਸ਼ਨ ਦੇ ਕਗਾੜ ਤੇ ਸੀਗਾ ਤੇ 3 ਮਹੀਨਿਆਂ ਚ ਕੰਪਲੀਟ ਹੋਣਾ ਸੀ ਨੀਅਰ ਅਬਾਊਟ 40 ਕਰੋੜ ਰੁਪਇਆ ਸਟੇਟ ਗਵਰਨਮੈਂਟ ਨੇ ਦੇਣਾ ਸੀ ਪਰ 3 ਸਾਲ ਕਿਉਂ ਰੋਕਿਆ ਰੱਖਿਆ ਕਿਸ ਚੀਜ਼ ਦੀ ਓੜੀ ਕਰ ਰਹੇ ਸੀ ਤੇ ਜੇ ਉਸ ਤੋਂ ਵੀ ਦੂਸਰੀ ਗੱਲ ਤੇ ਆ ਜਾਵਾਂ ਵੀ ਮੈਂ ਚਾਰ ਪੁਲ ਬਣਾ ਪਾਸ ਕਰਵਾ ਕੇ ਲੈ ਕੇ ਆਇਆ ਤੇ ਤੁਹਾਡੇ ਸਾਰੇ ਪੱਤਰਕਾਰਾਂ ਭਰਾਵਾਂ ਨੂੰ ਮੈਂ ਕਹਿੰਨੀ ਆ ਵੀ 21 22 ਦੀਆਂ ਸਾਰੀਆਂ ਖਬਰਾਂ ਆਪਣੇ ਚੈਨਲਸ ਖੋਲ ਕੇ ਦੇਖ ਲਓ ਸਾਡੇ ਪੁਰਾਣੇ ਸਾਥੀ ਸਰਦਾਰ ਰਵਨੀਤ ਸਿੰਘ ਬਿੱਟੂ ਸਾਡੇ ਮੌਜੂਦਾ ਡਿਸਟ੍ਰਿਕਟ ਮਰਦਾਨ ਸੰਜੀਤ ਤਲਵਾਰ ਸਾਡੇ ਐਕਸ ਮੇਅਰ ਬਲਕਾਰ ਸਿੰਘ ਸੰਧੂ ਆਸ਼ੂ ਜੀ ਨਾਲ ਦਿੱਲੀ ਗਏ ਸੀ ਇਹ ਪੁਲ ਪਾਸ ਕਰਵਾਉਣ ਲਈ ਤੇ ਫਿਰ 3 ਸਾਲ ਕਿਉਂ ਰੋਕੇ ਰੱਖੇ ਆਸ਼ੂ ਜੀ ਨੇ ਤਾਂ ਪੁਲ ਲੱਭੇ ਦਿਨਾਂ ਚ ਬਣਵਾ ਦਿੱਤਾ ਸੀ ਉਸੇ ਸਿੱਧਾ ਉੱਤੇ 3 ਸਾਲਾਂ ਚ ਤੱਕ ਕੰਪਲੀਟ ਨਹੀਂ ਹੋਇਆ ਗੱਲਾਂ ਬਹੁਤ ਐ ਜਦੋਂ ਇਲੈਕਸ਼ਨ ਆਏਗਾ ਉਦੋਂ ਬੋਲਾਂਗੇ ਤੁਹਾਡੇ ਵੱਲੋਂ ਤਿਆਰੀ ਹੈ ਜੀ ਪੂਰੀ ਆ ਫੇਰੋ ਹੀ ਗੱਲ ਤਿਆਰੀ ਹੈ ਮੈਗਨੀ ਇਲੈਕਸ਼ਨ ਤਾਂ ਅਨਾਉਂਸ ਹੋ ਤਿਆਰੀ ਤਾਂ ਹੋ ਰਹੀ ਹੈਗੀ ਹੈ ਇੱਕ ਮੈਂ ਕਿਹਾ ਜਿਆਦਾ ਪੰਜਾਬ ਉਪਰ ਦਾ ਅੰਗਰੇਜ਼ਾ ਬਹੁਤ ਿਆਦਾ ਚੀਜ਼ਾਂ ਦਾ ਜਲਦੀ ਜਣਾ ਚੇਂਜ ਕੀਤਾ ਦੱਸ ਸਕਦਾ ਕਿ ਕਦੇ ਨਾ ਕਦੇ ਚੇਰਮਨ ਬਣ ਜਾਈ ਨੇ ਕਿ ਭਾਸ਼ਕੂ ਸ਼ਾਹ ਜੀ ਨੇ ਜਿਹੜਾ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਿਸ ਤਰ੍ਹਾਂ ਦੇਖੋ ਕਿ ਲੱਗਦਾ ਵੀ ਜਿਹੜੀ ਗੱਲਬਾਤ ਇਸ ਦੇ ਬਾਅਦ ਹੋਈ ਹੈ ਕਦੀ ਵੀ ਇਸ ਬਾਰੇ ਅਸੀਂ ਸੋਚਿਆ ਹੀ ਨਹੀਂ ਆਸ਼ੂ ਜੀ ਦੀ ਮੈਨੂੰ ਇੱਕ ਕੁਆਲਿਟੀ ਪਤਾ ਹੈ ਉਹ ਕੰਮ ਕਰਨ 'ਚ ਯਕੀਨ ਰੱਖਦੇ ਆ ਤੇ ਕੰਮ ਉਹ ਕਰੀ ਜਾ ਰਿਹਾ ਹੈ ਬਾਕੀ ਅੱਗੇ ਜੋ ਕੁਝ ਹੁੰਦਾ ਹੈ ਰੱਬ ਦੀ ਮਰਜ਼ੀ ਤੇ ਛੱਡ ਦਿੰਦੇ ਆ